ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਨਿਊ ਬਲੌਗ ਦੇ ਵਿੱਚ। ਖੜ੍ਹ ਜਾਓ ਇੱਕ ਮਿੰਟ, ਬਿਸਕੁਟ ਨਾ ਚਾਹ 'ਚ ਡਿੱਗ ਪੈਂਦਾ। ਤੇ ਸੁਬਾਹ ਦੇ ਵੱਜ ਚੁੱਕੇ ਆ 5, ਤੇ ਹੁਣ ਅਸੀਂ ਜਾਵਾਂਗੇ ਰੈਡੀ ਕਰਨ ਤੇ ਦਿਖਾਵਾਂਗੇ ਤੁਹਾਨੂੰ ਉਹਨਾਂ ਦਾ ਵਿਆਹ। ਸਾਰੇ ਜਾਣੇ ਨੂੰ ਰੈਡੀ ਕਰਨਾ ਗਾ। ਕੁਝ ਫੈਮਿਲੀ ਉਹਨਾਂ ਦੀ ਬਾਹਰੋਂ ਆਈਆਂ ਹੋਈਆਂ, ਉਹਨਾਂ ਦੀ ਵੀ ਲੁੱਕ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਸੁਬਾਹ ਦੇ 5 ਵੱਜ ਚੁੱਕੇ ਆ ਤੇ ਮਿਲਦੇ ਆਪਾਂ ਤੁਹਾਨੂੰ ਫਿਰ ਦੁਕਾਨ ਤੇ ਜਾ ਕੇ, ਫਿਰ ਜੱਸੇ ਨੂੰ ਲੈ ਕੇ ਆਵਾਂਗੇ, ਫਿਰ ਆਪਾਂ ਉਹਨਾਂ ਦੇ ਘਰੇ ਜਾਵਾਂਗੇ। ਬਾਏ। ਤੁਸੀਂ ਆ ਗਏ? Hello, good morning.
ਹਾਂ, ਵੀਡੀਓ ਤਾਂ ਮੈਂ ਹੀ ਬਣਾਈ ਆ।
ਲੈ ਪਾਪੇ ਨੇ ਫੜਿਆ ਹੋਇਆ ਸੀ ਨਾ। ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਕੈਸੇ ਹੋ?
ਠੀਕ ਆ।
ਚਾਹ ਪੀ ਲਓ। ਹਨੇਰੇ ਨੂੰ ਚੀਰਦੇ ਹੋਏ ਕੰਮ ਤੇ ਜਾ ਰਹੇ हैं। कैसा लग रहा है?
ਨੇਰਾ ਨੇਰਾ ਲੱਗ ਰਹਾ ਹੈ।
ਕੋਈ ਨਹੀਂ ਉੱਠਿਆ ਹੋਇਆ ਹੈ ਨਾ? ਕੋਈ ਨਾ।
ਕੁੱਤੇ ਉੱਠੇ ਹੋਏ ਇਕੱਲੇ।
ਤੈਨੂੰ ਭੌਂਕਣ ਦੀ ਕੀ ਲੋੜ ਸੀ, ਜਦੋਂ ਅਸੀਂ ਭੌਂਕੀ ਜਾਂਦੇ ਹਾਂ।
ਅਸੀਂ ਜਾਂਦੇ ਤਾਂ ਹੈਗੇ ਆ।
ਦੇਖਿਆ ਵੀਡੀਓ ਤੁਸੀਂ ਉਹ? ਕਹਿੰਦਾ ਤੈਨੂੰ ਭੌਂਕਣ ਦੀ ਕੀ ਲੋੜ ਨਾ, ਤੈਨੂੰ ਭੌਂਕਣਾ ਕਹਿੰਦੇ। ਟੀਟੀ ਬਾਈ ਸਾਹਿਬ ਨੇ ਗੱਡੀ ਚਲਾ ਲਈ ਹੈ। ਤੁਨਕਾ ਤੁਨਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਹਨਾ?
ਗੱਡੀ ਚੱਲਦੀ ਆ। ਗੱਡੀ ਚੱਲਦੀ ਹੁੰਦੀ ਆ।
ਗੱਡੀ ਚਲਾਈਏ, ਚਲਾਈਏ।
ਗੱਡੀ ਹੈ, ਗੱਡੀ ਹੈ, ਚਲਾਉਣੀ।
ਗੱਡੀ ਹੈ, ਚਲਾਉਣੀ ਆ, ਚਲਾਉਣੀ ਆ। ਕੰਮ ਤੇ ਜਾਣਾ ਹੀ ਆ, ਧੁੰਦ ਹੋਵੇ ਚਾਹੇ ਨਾ ਹੋਵੇ, ਜਾਣਾ ਹੀ ਆ, ਜਾਣਾ ਹੀ ਆ। ਸੱਚੇ ਪਾਤਸ਼ਾਹ ਵਾਹਿਗੁਰੂ ਸਰਬੱਤ ਦਾ ਭਲਾ ਕਰਿਓ, ਮਿਹਰ ਭਰੇ ਹੱਥ ਆਪਦਾ ਸਾਰਿਆਂ ਤੇ ਰੱਖਿਓ। ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਮਹਾਰਾਜ ਐਂ ਬਾਂਹ ਫੜੀ ਰੱਖਿਆ, ਫੜੀ ਰੱਖੀ ਨਾ ਮਹਾਰਾਜ ਨੇ ਬਾਂਹ ਆਪਣੀ, ਬਸ ਫੜੀ ਹੋਈ ਆ। ਕਈ ਮਤਲਬ ਇਹੋ ਜਿਹੇ ਵੀ ਉਹ ਨੇ ਹਨਾ, ਜਿਨ੍ਹਾਂ ਦਾ ਇਹ ਸੁਪਨਾ ਵੀ ਹੁੰਦਾ, ਜੇ ਆਪਾਂ ਬਾਹਲੇ ਵੱਡਿਆਂ ਕੰਨੀ ਜਾਂਦੇ ਆ ਹਨਾ, ਫਿਰ ਆਪਾਂ ਕਈ ਵਾਰੀ ਹੋਏ ਉਹਨਾਂ ਦੇ ਆਏ ਆ, ਆਪਣੇ ਐ ਨਹੀਂ ਹੈਗਾ। ਤੇ ਕਈ ਵਾਰੀ ਜਿੱਥੇ ਆਪਾਂ ਬੈਠੇ ਆ, ਇਹ ਵੀ ਕਈਆਂ ਦਾ ਸੁਪਨਾ ਗਾ। ਬਹੁਤ ਹੁੰਦੀ ਹੈ ਇਹ ਚੀਜ਼ ਹਨਾ। ਪਰ ਹੈ, ਹਾਂ, ਸ਼ੈਰੀ ਮਾਨ ਦਾ ਗਾਣਾ ਨਹੀਂ?
ਤੇਰੇ ਕੋਲ ਸੁਪਨਾ ਹੋਵੇ ਕਈਆਂ ਦਾ।
ਕਈਆਂ ਦਾ, ਹਾਂ। ਪਹਿਲਾਂ ਮੈਨੂੰ ਟੈਨਸ਼ਨ ਹੁੰਦੀ ਹੁੰਦੀ ਸੀ, ਹਾਏ ਸਾਡਾ ਐ ਨਹੀਂ ਬਣਿਆ, ਉਹਨਾਂ ਕੋਲ ਐ ਆ। ਹੁਣ ਨਹੀਂ ਮੈਨੂੰ ਹੁੰਦੀ। ਹੁਣ ਮਹਾਰਾਜ ਨੇ, ਹੰਸਾਲੀ ਵਾਲੇ ਬਾਬਾ ਜੀ ਨੇ ਇੰਨੀ ਕੁ ਬੁੱਧੀ ਬਖਸ਼ਤੀ ਵੀ ਜਿਹੜਾ ਤੁਹਾਡੇ ਕੋਲੇ ਆ ਹਨਾ, ਉਹ ਵੀ ਕਈਆਂ ਦਾ ਸੁਪਨਾ। ਬਾਕੀ ਸ਼ੈਰੀ ਮਾਨ ਦਾ ਗਾਣਾ ਬਹੁਤ ਸੋਹਣਾ ਗਾ, ਉਹ ਬਹੁਤ ਸੁਣਦੀ ਹੁੰਦੀ ਆ ਮੈਂ ਵੀ ਜਿਹੜਾ ਕੁਛ ਆਪਣੇ ਕੋਲੇ ਆ, ਉਹ ਵੀ ਬਹੁਤ ਜਾਣੇ ਦਾ ਸੁਪਨਾ ਗਾ। ਤੇ ਆਨੰਦ ਚ ਆ ਹੁਣ ਆਪਾਂ, ਜਮਾ ਆਨੰਦ ਆ, ਆਨੰਦ ਮਾਣ ਰਹੇ ਆ ਜ਼ਿੰਦਗੀ ਦਾ, ਕੰਮ ਦਾ ਵੀ ਤੇ ਜ਼ਿੰਦਗੀ ਦਾ ਵੀ। ਤੇ ਮਹਾਰਾਜ ਨੇ ਕੁਛ ਲੁਕੋ ਕੇ ਵੀ ਨਹੀਂ ਰੱਖਿਆ। ਲੋ ਬਈ, ਆਹ ਸੀ ਆਪਣੀਆਂ ਦੁਕਾਨਾਂ, ਸਿੱਧੇ ਜਾ ਰਹੇ ਆਪਾਂ ਫਲਾਈ ਕਰਕੇ ਜੱਸੇ ਦੇ ਘਰ, ਜੱਸੇ ਨੂੰ ਲੈਣ।
ਹੈਲੋ, ਕੈਸੇ ਹੋ? ਲੋ ਬਈ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੀ ਸੁਬਾਹ ਹੋ ਗਈ।
ਸੁਬਾਹ ਹੋ ਗਈ। ਸਵਾਗਤ ਹੈ ਤੁਹਾਡਾ Kiran beauty salon ਦੇ ਵਿੱਚ। ਵਾਹਿਗੁਰੂ ਸੱਚੇ। ਲੋਕ ਜਿਸ ਚਾਬੀ ਦੇ। ਚਾਬੀ ਤੇਰੇ ਵੀਰੇ ਕੋਲੇ ਮੈਨੂੰ ਲੱਗਦਾ ਹਨਾ। ਲੈ, ਇਹ ਚੰਗੀ ਗੱਲ ਕਰ ਗਏ। ਲੈ ਲਓ ਪੰਗਾ, ਖੜੇ ਰਹੋ ਗੇਟਾਂ 'ਚ। ਕਹਿੰਦੇ ਗੇਟ 'ਚ ਖੜ ਜਾਓ, ਮੇਰੇ ਆਉਂਦਿਆਂ ਨੂੰ ਸਮਾਨ ਚੱਕ ਕੇ। ਖੜੇ ਰਹੋ।
ਖੜ ਗਏ ਫਿਰ।
ਖੜ ਗਏ, ਖੜ ਗਏ ਗੇਟਾਂ 'ਚ। ਹਾਂ ਡੋਂਗਲੀ ਆਇਆ।
ਇਹ ਨਹੀਂ ਆਪਣਾ ਹੈਗਾ ਜੀ।
ਇਹ ਨਹੀਂ ਆਪਣਾ, ਹਾਂ।
ਆਪਣੀ ਤਾਂ ਸੁੱਤੀ ਪਈ ਹੋਊ ਕਿਤੇ।
ਸੁੱਤੀ ਪਈ ਹੋਊ। ਨਾ ਜਦੋਂ ਅਸੀਂ ਭੌਂਕਦੇ ਫਿਰਦੇ ਆ, ਤੇਰਾ ਭੌਂਕਣਾ ਜ਼ਰੂਰੀ ਸੀ? ਹੈਂ? ਦੱਸ, ਉਹ ਵੀਡੀਓ ਦੇਖੀ ਮੇਰੀ, ਜਦੋਂ ਅਸੀਂ ਭੌਂਕਦੇ ਫਿਰਦੇ ਆ, ਤੇਰਾ ਭੌਂਕਣਾ ਜ਼ਰੂਰੀ ਸੀ? ਐ ਸਾਥ ਦਿੰਦੀ ਆ ਭਾਈ ਜੱਸੇ ਸਾਡਾ। ਕੋਈ ਨਹੀਂ ਉੱਠਿਆ, ਦਿਖਾਵਾਂ ਤੁਹਾਨੂੰ। ਆ ਗਈ ਆਪਣੀ।
ਨਹੀਂ, ਇਹ ਵੀ ਨਹੀਂ।
ਇਹ ਵੀ ਨਹੀਂ ਆਪਣੀ।
ਇਹ ਤਾਂ ਡੌਗੀ।
ਇਹ ਵੀ ਨਹੀਂ ਆਪਣੀ। ਚੱਲ ਦੇਖੋ, आसपास के नज़ारे, कोई भी नहीं है हमारे सिवा।
अकेले।
हम अकेले, ਕੋਈ ਵੀ ਨਹੀਂ ਹੈ। ਸਾਡੇ ਗਵਾਂਢੀ ਵੀ ਨਹੀਂ ਉੱਠੇ ਹਜੇ। ਚਾਬੀ ਤਾਂ ਨਾਲ ਲੈ ਗਏ। ਬਹੁਤ ਕਲੈਪਿੰਗ, ਸਾਬਾਸ਼ ਸਾਬਾਸ਼ ਬੇਟਾ ਸਾਬਾਸ਼। ਕਲੈਪਿੰਗ ਆ ਤੁਹਾਡੇ ਨਾਂ ਤੇ, ਸਾਬਾਸ਼। ਸੱਚੀ ਗੇਟਾਂ ਤੇ ਖੜਾਤਾ ਸਾਨੂੰ।
ਹਾਂ।
ਹੋਰ ਖੜੇ।
ਪਹੁੰਚ ਗਏ ਬਾਈ ਵਿਆਹ ਵਾਲੇ ਘਰੇ।
ਆਪਾਂ ਆਪਣੀ ਲੋਕੇਸ਼ਨ ਤੇ। ਲੋ, ਕੀ ਪਤਾ ਹੈ।
ਤੇਲ ਤੋਂ ਚੋਇਆ ਨਹੀਂ ਇਹਨਾਂ ਨੇ।
ਲੋ ਵੀ ਪਾਲੇ ਮੈਨੂੰ ਐਂ ਦੇ ਜਾਂਦੀ ਆ ਹਨਾ, ਦੀਦੀ ਗਲਾਸ ਲਿਆਓ, ਕੱਪ ਚੱਕ ਲਓ। ਮੈਂ ਕਿਹਾ ਮੈਂ ਨਹੀਂ, ਮੈਂ ਤਾਂ ਐਡੇ ਕੋਲੇ ਤੋਂ ਪੀਉਂ ਚਾ। ਠੰਡੀ ਹੋ ਗਈ ਛੇਤੀ ਤਿਆਰ, ਪਤਾ ਕਿੰਨੇ ਜਣਿਆਂ ਨੂੰ ਕਰਨਾ ਗਾ। ਜੱਸੇ, ਤੁਸੀਂ ਆਪ ਹੀ ਲਿਓ। ਤੜਕੇ ਉਹਦੀ ਚੱਕ ਹਾਂ, ਤੜਕੇ ਆਉਂਦੇ ਚੱਕ ਲਿਆ ਆਪਾਂ ਰਸਗੁੱਲੇ।
ਸਾਨੂੰ ਛੋਟੇ ਕੱਪ ਦੇ ਦੇ।
ਹਾਂ, ਗੁਲਾਬ ਜਾਮਣ।
ਮੈਨੂੰ ਵੀ ਗੁਲਾਬ ਜਾਮਣ ਹੀ ਲੱਗੀ ਸੀ। ਪਾਲੇ।
ਪਾਲੇ ਦੀ ਵੀਡੀਓ।
ਸੀਰਤ ਨੂੰ ਉਠਾ ਦੀ, ਸੀਰਤ ਨੂੰ ਉਠਾ ਦੀ।
ਕੀ?
ਪਾਲੇ, ਥ੍ਰੈਡਿੰਗ ਕਿਉਂ ਨਹੀਂ ਕਰਾਈ ਤੂੰ?
ਉਹ ਦੱਸੀ ਗਏ ਕਿ ਟਾਈਮ ਨਹੀਂ ਸੀ ਚਾਹੀਦੀ ਕੋਈ। ਮੈਂ ਕਹਿੰਦੀ ਮੇਰੇ ਲੋੜ ਨਹੀਂ। ਮੈਂ ਕਿਹਾ ਚੱਲ ਕੋਈ ਨਾ, ਤਾਂ ਮੈਂ ਬਾਅਦ ਚ। ਇਹ ਕਹਿੰਦਾ ਟਾਈਮ ਤਾਂ ਹੈ ਨਹੀਂ ਸੀ ਇੰਨਾ, ਭੱਜ ਭੱਜ ਚੱਕੀ।
ਹਾਂਜੀ, ਇਹ ਹੈ ਸਾਡੀ ਚੰਦਨ ਦੀ ਫਾਈਨਲ ਲੁੱਕ। ਹਾਂਜੀ ਚੰਦਨ, ਕਿਵੇਂ ਲੱਗਿਆ?
ਜੀ, ਬਹੁਤ ਵਧੀਆ ਲੱਗਿਆ।
ਖੁਸ਼ ਹੋ?
ਹਾਂਜੀ, ਬਹੁਤ ਜ਼ਿਆਦਾ।
ਘੁੰਮਿਓ, ਹੇਅਰ ਸਟਾਈਲ ਦਿਖਾਈਓ। ਲਓ ਜੀ, ਓਕੇ, ਘੁੰਮ ਜਾਓ। ਖੁਸ਼ ਹੋ?
ਹਾਂਜੀ।
ਕੈਨੇਡਾ ਵਾਲੇ ਖੁਸ਼ ਹੋ ਗਏ। Thank you, thank you so much.
ਹਾਂ, ਇੱਧਰ ਸਾਡੇ ਦੂਜੇ ਭਾਬੀ ਦਾ ਕੰਮ ਚੱਲ ਰਿਹਾ ਹੈਗਾ। ਬੇਸ ਵਗੈਰਾ ਕੁਝ ਨਹੀਂ ਬਣਾਇਆ, ਬਸ ਕੱਲਾ ਓਨਲੀ ਆਈ ਸ਼ੈਡੋ ਹੀ ਲਾਉਣਾ ਇਹਨਾਂ ਨੇ।
ਕੋਈ ਨਹੀਂ, ਦੇਖਦੇ ਹਾਂ।
ਤੇ ਆਈਲਾਈਨਰ ਲਾਉਂਗੇ?
ਦੇਖਦੇ ਹਾਂ। ਹਾਂਜੀ।
ਬਸ ਆਈਲਾਈਨਰ, ਬੇਸ ਵਗੈਰਾ ਕੁਝ ਨਹੀਂ ਬਣਾਇਆ। ਹਾਂਜੀ, ਕਰਕੇ ਉਹਨਾਂ ਨੂੰ ਰੈਡੀ ਹੋ ਗਏ ਸੀ ਆਪਾਂ ਫ੍ਰੀ। ਹੁਣ ਆਪਾਂ ਪਾਇਆ ਮੋੜੇ ਆਪਣੀ ਸ਼ਾਪ ਵੱਲ,
ਸਲੂਨ ਵੱਲ ਨੂੰ ਵੀਰੇ। ਮੈਨੂੰ ਪਤਾ ਨਹੀਂ ਵਿੱਚ ਕਸ਼ਮੀਰ ਵਾਲੇ ਕੋ ਬੋਲਿਆ ਹੋਇਆ ਵੀਰੇ।
ਫੇਰ ਕੀ ਆ, ਕਸ਼ਮੀਰ ਵਾਲੇ ਕਿਹੜਾ ਬੰਦੇ ਨਹੀਂ। ਮੈਂ ਵੀ ਬੰਨ ਲੈਂਦੀ ਹੁੰਦੀ ਜਿਸੇ ਰਾਤ ਨੂੰ ਜਿੱਦਾਂ ਮੈਂ ਟੋਪੀ ਭੁੱਲੀ ਆ, ਸੋਹਣਾ ਲੱਗਦਾ ਬੰਨਿਆ।
ਸਹੀ।
ਬਾਕੀ ਬਹੁਤ ਖੁਸ਼ ਸੀਗੇ ਉਹ ਮੇਕਅਪ ਕਰਾ ਕੇ। ਆਪਾਂ ਵੀ ਪੂਰੇ
ਚੱਲ ਲਾ।
ਦਿਲ ਦਿਲ ਜਾਨ ਲਾ ਕੇ ਕੰਮ ਕਰਿਆ ਆਪਾਂ ਵੀ, ਕਿਉਂਕਿ ਇਹ ਬਈ ਆਪਣੀ ਆ। ਉਹ ਤਾਂ ਸਾਰੇ ਕਸਟਮਰ ਹੀ ਆਪਣੇ ਹੁੰਦੇ ਆ, ਤੇ ਪਰ ਇੱਕ ਹੁੰਦਾ ਨਾ ਵੀ ਸਪੈਸ਼ਲ ਜੇ ਮੰਗੂ, ਮਤਲਬ ਵੀ ਫੈਮਿਲੀ ਰਿਲੇਸ਼ਨ ਜੇ ਹੁੰਦੇ ਆ, ਉਵੇਂ ਜੇ ਆ।
ਫੈਮਿਲੀ।
ਤੇ ਜਮਾ ਫੈਮਿਲੀ ਰਿਲੇਸ਼ਨ ਹੀ ਆ। ਨਾਲ ਆਪਾਂ ਪਰੌਂਠੇ ਵੀ ਚੱਕ ਲਏ।
ਚੱਲ।
ਕਹਿੰਦੇ ਭਾਈ ਖਾ ਕੇ ਜਾਣੇ, ਮੈਂ ਕਿਹਾ ਵੀ ਖਾ ਕੇ ਨਹੀਂ ਜਾਣੇ, ਸਾਨੂੰ ਤਾਂ ਬੰਨ ਹੀ ਦੋ। ਮੈਂ ਕਿਹਾ ਬੰਨ ਹੀ ਦੋ ਸਾਨੂੰ ਤਾਂ। ਕਹਿੰਦੇ ਕਿੰਨੇ? ਮੈਂ ਕਿਹਾ ਬੰਨ ਦੋ 10 12। ਬਾਕੀ ਆਪਾਂ ਇਹਨਾਂ ਦੇ ਘਰੇ ਸੰਗਦੇ ਨਹੀਂ ਜੱਸੇ, ਕਿਉਂਕਿ ਆਪਾਂ ਨੂੰ ਆਪਣਾ ਹੀ ਲੱਗਦਾ ਨਾ, ਆਪਾਂ ਤਾਂ ਨਹੀਂ ਸੰਗਦੇ।
ਹੂੰ। ਸਹੀ ਗੱਲ ਆ।
ਹਾਂ, ਜਿਹੜੀ ਵੀ ਚੀਜ਼ ਆਪਾਂ ਲੈਣੀ ਹੁੰਦੀ ਆ। ਪਾਲੇ ਮੈਨੂੰ ਕਹੀ ਜਾਵੇ ਜੱਸੇ ਕੱਪ ਲਿਆ ਕੇ ਦਿੰਦੀ ਆ, ਮੈਂ ਤਾਂ ਕੋਲਾ ਚੱਕ ਲਿਆ ਖੋਲ ਕੇ ਉਹਨਾਂ ਦੀ ਉਹ ਰਸੋਈ ਚੋਂ ਅਲਮਾਰੀ।
ਹਾਂਜੀ। ਸਹੀ ਗੱਲ ਆ।
ਮੈਂ ਪਾਲੇ ਤੂੰ ਇੱਧਰ ਹੋ, ਮੈਂ ਕਿਹਾ ਤੂੰ ਇੱਥੇ ਕੱਪ ਕੱਪ ਕਰੀ ਜਾਂਦੀ, ਮੈਂ ਕਿਹਾ ਮੈਨੂੰ ਕਾਹਲੀ ਆ।
ਕੋਈ ਨਹੀਂ।
ਹੋਰ ਮੈਂ ਵੱਡਾ ਸਾਰਾ ਕੋਲਾ ਚੱਕ ਲਿਆ। ਮੈਂ ਕਿਹਾ ਪਾਲੇ ਤੇਰੀ ਮੰਮੀ ਇਹ ਚ ਚਾਹ ਪੀਂਦੀ ਆ।
ਫਿਰ ਪੀਤਾ ਤਾਂ ਗਿਆ ਨਹੀਂ ਤੂੰ।
ਨਾਲੇ ਨਾ ਥੋੜੀ ਜਿਹੀ ਛੱਡੀ ਸੀ ਮੈਂ, ਕਾਹਲੀ ਵਾਰੀ ਸੀ।
ਹੈਲੋ।
ਮੈਂ ਕਿਹਾ ਹੋਰ ਟਾਈਮ ਲੱਗ ਜਾਊਗਾ, ਤਾਂ ਕਰਕੇ ਸੀਗਾ।
ਹਾਂਜੀ, ਬਣਿਆ ਕੁਛ?
ਭਾਬੀ ਨੂੰ ਕਿਹਾ ਅਸੀਂ ਇੱਧਰ ਨੂੰ ਗੱਡੀ ਖਿੱਚ ਦਿੰਨੇ ਆ ਜੇ ਸੂਟ ਰੈਡੀ ਹੋ ਗਿਆ ਜੇ,
ਅੱਛਾ।
ਕਿ ਇੱਧਰ ਨੂੰ ਖਿੱਚ ਦਿੰਨੇ ਆ ਗੱਡੀ। ਜੱਸੇ ਦਾ ਸੂਟ ਨਹੀਂ ਬਣਿਆ ਹਜੇ ਤੱਕ। ਕੀ ਕਰੀਏ ਬਾਈ, ਸਟੀਚਿੰਗ ਹੀ ਸਾਨੂੰ ਉਹਨਾਂ ਦੀ ਵਧੀਆ ਲੱਗਦੀ ਆ, ਅਸੀਂ ਉਹਨਾਂ ਤੋਂ ਬਿਨਾਂ ਸੂਟ ਨਹੀਂ ਸਟਿਚ ਨਹੀਂ ਕਰਦੇ।
ਵੀ 10 ਵਜੇ ਲੈ ਕੇ ਜਾਇਓ ਕਹਿੰਦਾ ਫੜ ਕੇ।
10 ਤਾਂ ਵੱਜ ਗਏ।
ਨਹੀਂ, ਮੇਰੀ ਗੱਲ ਸੁਣੋ ਵੀ 10 ਵਜੇ ਕਹਿੰਦੇ ਸੀ ਨਾ ਲੈ ਜਾਇਓ ਫੜ ਕੇ।
ਉਹਨਾਂ ਤੋਂ ਬਿਨਾਂ ਅਸੀਂ ਸੂਟ ਨਹੀਂ ਸਟਿਚਿੰਗ ਕਰਾਉਂਦੇ, ਉਹਨਾਂ ਤੋਂ ਹੀ ਕਰਾਉਣੇ ਆ। ਪਿੰਡ ਬੁੱਗਰੀ ਨੇ, ਆਈਡੀ ਵਗੈਰਾ ਮੈਂਸ਼ਨ ਕਰਾਂਗੇ।
ਹਾਂ।
ਬਹੁਤ ਸਫਾਈ ਆ, ਬਹੁਤ ਕਲਾ ਉਹਨਾਂ 'ਚ, ਐਂ ਰੱਖੇ ਪ੍ਰਮਾਤਮਾ ਉਹਨਾਂ ਦੀ ਕਲਾ।
ਠੀਕ ਠੀਕ ਆ।
ਐ ਸੂਟ ਦੇ ਵਿੱਚ ਨਾ ਜਿਹਨੇ ਜਾਨ ਪਾ ਦਿੰਦੇ ਆ।
ਓਕੇ ਓਕੇ, ਠੀਕ ਆ।
ਜਿਹੜਾ ਆਪਾਂ ਅੱਜ ਸੂਟ ਵੇਅਰ ਕਰਨਾਗਾ, ਉਹ ਵੀ ਉਹਨਾਂ ਤੋਂ ਹੀ ਸਟਿਚ ਕਰਵਾਇਆਗਾ। ਇੱਥੇ Tapa ਮੰਡੀ ਸਾਡੇ ਮੋੜ ਵਾਲਿਆਂ ਦੀ ਦੁਕਾਨ ਆ, ਤੇ ਉਹਨਾਂ ਨੇ ਦਿੱਤਾ ਉਹ ਸੂਟ ਆਪਾਂ ਨੂੰ।
ਠੀਕ ਆ।
ਮੋੜ ਵਾਲੀ ਆ ਨਾ, ਕੀ ਨਾਮ ਆ ਵੀਰੇ ਦਾ?
ਓਕੇ।
ਮੋੜ ਕਲੌਥ ਹਾਊਸ।
ਮੋੜ ਕਲਾਉਥ ਹਾਊਸ, ਬਾਲਮੀਕ
ਹਾਂ, ਵਾਲਮੀਕ ਚੌਂਕ ਤੇ।
ਬਸ ਠੀਕ ਆ, ਜੇ ਘੰਟੇ ਤੱਕ ਫਿਰ ਫੜ ਕੇ ਲੈ।
ਚੌਂਕ ਕੋਲ ਆ। ਉਹਨਾਂ ਨੇ ਆਪਾਂ ਨੂੰ ਸੂਟ ਦਿੱਤਾਗਾ। ਬਾਕੀ ਆਪਾਂ ਵੀਡੀਓ ਵਗੈਰਾ ਵੀ ਉਹਨਾਂ ਨਾਲ ਕਲੈਬ ਕਰਾਂਗੇ। ਤਾਂ ਬਹੁਤ ਹੀ ਵਧੀਆ ਵੈਰਾਈਟੀ ਹੁੰਦੀ ਆ ਔਰ ਜੈਨੂਇਨ ਜੇ ਪ੍ਰਾਈਸ ਹੁੰਦੇ ਆ ਉਹਨਾਂ ਦੀ।
ਫਿਰ ਅਸੀਂ ਤਾਂ ਮੁੜਨਾ ਨਾ, ਅਸੀਂ ਥੋੜਾ ਉੱਥੇ ਰਹਿਣਾ।
ਚੀਜ਼ ਵਧੀਆ ਹੁੰਦੀ ਆ, ਪ੍ਰਾਈਸ ਆ ਜਿਹੜੇ ਉਹਨਾਂ ਦੇ ਜੈਨੂਇਨ ਜਿਹੇ ਹੁੰਦੇ ਆ।
ਨਹੀਂ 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 ਨਹੀਂ, ਫਿਰ ਆਇਆ ਆਪਣੇ ਕੰਮ ਆ।
ਜਿੱਦਾਂ ਦੇ ਵੀ ਤੁਸੀਂ ਵੈਰਾਈਟੀ ਕਹੋਗੇ, ਉਦਾਂ ਦੀ ਹੀ ਤੁਹਾਨੂੰ ਉਹਨਾਂ ਕੋਲੇ ਵੈਰਾਈਟੀ ਮਿਲ ਜੂਗੀ।
ਉਹਦੇ ਵੀ ਕੰਮ ਆ ਨਾ, ਤੁਹਾਨੂੰ ਪਤਾ ਹੀ ਆ।
ਬਹੁਤ ਸੋਹਣਾ ਸੂਟ ਮਤਲਬ ਦਿੱਤਾ ਉਹਨਾਂ ਨੇ ਆਪਾਂ ਨੂੰ।
ਫਿਰ ਹੁਣ ਇਹ ਜ਼ਰੂਰੀ ਥੋੜਾ ਹੁਣ ਤੁਸੀਂ
ਪਹੁੰਚ ਗਏ ਸੀ ਬਈ ਸਲੂਨ ਤੇ ਆਪਾਂ ਕੰਮ ਕਰਕੇ ਉਹਨਾਂ ਦਾ।
ਮੈਨੂੰ ਪਰੌਂਠੇ ਚੱਕਰ।
ਉਹ ਬੈਠੀ ਆ, ਉਹ ਬੈਠੀ ਆ।
ਇਹ ਆ ਗਈ, ਆ ਗਈ ਇੱਧਰਲੀ ਸਾਈਡ।
ਲੋ ਬਈ, ਹੋ ਗਈ ਮੇਰੇ ਸੋਹਣੇ ਪੁੱਤ ਦੀ ਤਿਆਰੀ। ਆਹ ਕੱਪੜੇ ਲੈਣੇ ਆ। ਹਾਂ, ਮਸਾਂ ਲੋਟ ਆਊ ਤੁਹਾਡੀ ਪੱਗ।
ਮੇਰੀ ਤਾਂ ਪੱਗ ਲੋਟ ਆ ਗਈ, ਤੁਹਾਡਾ ਨਹੀਂ ਆਇਆ ਲੋਟ ਹਜੇ।
ਹਜੇ ਸੂਟ ਉਹਨਾਂ ਨੇ ਭੇਜੇ ਹੀ ਨਹੀਂ।
ਫੇਰ
ਪੁੱਛਿਆ ਸੀ ਬੱਸ ਵਾਲੇ ਨੂੰ ਫੜਾ ਦੋਗੇ, ਉਹ ਕਹਿੰਦੇ ਵੀਰੇ ਨੂੰ ਹੀ ਭੇਜ ਦਿਓ, ਕਹਿੰਦੇ ਹੈ ਨਹੀਂ ਬੱਸ ਵਾਲਾ।
ਲਓ ਜੀ, ਆਪਾਂ ਤਾਂ ਹੋ ਗਏ ਤਿਆਰ।
ਜੈਸੇ ਵੀਰ ਦੇ
ਕਿੰਨਾ ਟਾਈਮ
ਚੱਲ ਵੀ ਖੜ ਜਾ ਪੁੱਤ ਇੱਕ ਮਿੰਟ।
ਹੁਣ ਬੜਾ ਟਿਕਾਇਆ ਨਾ ਬੋਲੀਏ ਕੋਈ ਬਲੌਗ ਬਣ ਰਿਹਾ ਸੀ। ਚੱਲ ਵੀਰ ਕੱਢ ਦੇ ਪੁੱਤ ਇੱਕ ਮਿੰਟ। ਚੱਲ ਇੱਧਰ ਜਾ ਕੇ ਦੇਖਾਂ ਤੇਰਾ ਮੂੰਹ। ਚੱਕ ਕੇ ਇੱਧਰ ਪੁੱਤ।
ਇਹ ਤਾਂ ਵਿੰਗਾ ਹੀ ਰਹੂ ਮੂੰਹ। ਜੈਸੇ ਮਾੜੀ ਵੱਡੀ ਦੇ ਦੇ ਬਿੰਦੀ
ਓ ਬੂੜੀ ਦੇਖਾਂ।
ਜਿੰਨਾ ਚਿਰ ਟੇਢਾ, ਜਿੰਨਾ ਚਿਰ ਟੇਢਾ ਮੇਢਾ ਨਹੀਂ ਮਿਲਦਾ, ਉਹਨਾਂ ਚਿਰ ਵਿੰਗਾ ਰਹੂਗਾ।
ਥੋੜੀ ਥੋੜੀ ਜਿਹੀ। ਹਾਂ ਮੰਮਾ
ਵਿੰਗਾ ਹੀ ਰਹੂ।
ਕੀ ਕਹਿਣਾ ਗਾ?
ਕਹਿੰਦਾ ਜਿੰਨਾ ਟਾਈਮ ਵਿੰਗਾ ਟੇਢਾ ਨਹੀਂ ਮਿਲਦਾ, ਉਹਨਾਂ ਟਾਈਮ ਵਿੰਗਾ ਟੇਢਾ ਹੀ ਰਹੂ।
ਟੀਨ ਟੀਨ ਦੀ ਲਿਪਸਟਿਕ ਟੀਨ ਟੀਨ ਦੀ ਵੀ ਆ।
ਅੱਛਾ ਮੈਮ, ਮਸ਼ਹੂਰੀ ਕਰਦੇ ਹੋ ਪੂਰੀ ਹੁਣ ਤੁਸੀਂ ਟੀਨ ਟੀਨ ਦੀ ਲਿਪਸਟਿਕ ਦੀ।
ਹੈ ਮੈਨੂੰ ਵਧੀਆ ਹੀ ਇਹ ਲੱਗਦੀ ਇੱਕ ਜਿਹੜੀ ਆਪਾਂ ਲੈ ਕੇ ਆਏ ਆ ਹਨਾ, ਆਪਾਂ ਸੇਲ ਕਰਦੇ ਵਾ ਜਾਂ, ਮੈਨੂੰ ਉਹ ਵਧੀਆ ਲੱਗਦੀ ਆ। ਦੋ ਦੋ ਲਿਪਸਟਿਕਾਂ ਮੈਨੂੰ ਵਧੀਆ ਲੱਗਦੀਆਂ ਨੇ।
ਉਹਦਾ ਵੀ ਉਹ ਵੀ ਬਾਹਲੇ ਘੈਂਟ ਆ ਰਿਜ਼ਲਟ ਉਹਦਾ,
ਹਾਂ
ਦੀਦੀ, ਆ ਵੱਡਾ ਸਾਈਜ਼ ਆ।
ਜਿਹੜੀ ਆਪਾਂ ਸੇਲ ਕਰਦੇ ਆ।
ਹਾਂ, ਜੈਸੇ ਸਤੀਸ਼ ਤੋਂ ਫੜ ਲਿਆ ਛੋਟੀ ਜਿਹੀ ਬਿੰਦੀ, ਇਹ ਥੋੜੀ ਜ਼ਿਆਦਾ ਵੱਡੀ ਛੋਟੀ ਆ।
ਨਾ ਫਿਰ।
ਲੋ ਬਈ ਚੱਲੇ ਆਪਾਂ ਵਿਆਹ ਤੇ, ਹੋ ਗਈਆਂ ਰੇੜੀਆਂ ਸ਼ੇੜੀਆਂ। ਆ ਜਾਓ ਜੱਸੇ।
ਸ਼ੈੜੀਆਂ
ਹੈਲੋ।
ਹੋਰ
ਹੈਲੋ।
ਏਅਰਿੰਗ ਮੈਨੂੰ ਬਸ ਕੱਲੇ ਏਅਰਿੰਗ ਸੋਹਣੇ ਲੱਗੇ।
ਹਾਂ, ਤੇ ਉਹ ਮੰਮੀ ਕਹਿੰਦੇ ਉਹਦੇ ਤਾਂ ਹੁਣ ਫੋਟੋ ਭੇਜਣੀ ਸੀ, ਨਾ ਤਾਂ ਫੋਨ ਹੀ
ਆ ਨਿਕਲ ਗਿਆ ਕੁੰਡਾ ਯਾਰ, ਸੁਹਾਗਾ
ਕੁੰਡਾ ਨਿਕਲ ਜਾਂਦਾ ਸਹਾਰਾ ਨਹੀਂ
ਆ ਘਰੇ, ਨਾ ਹੀ ਉਹ ਬੱਬੂ ਹੀ ਆ।
ਨਿਕਲਿਆ ਹੋਇਆ।
ਪਾ ਲਾਂਗੇ ਇੱਧਰ।
ਬਿੱਟੂ ਨੂੰ ਭੇਜਣੀ ਸੀ ਉਹਦੀ।
ਹਾਏ ਚੰਨ,
ਹਾਈ।
ਕੈਸੇ ਹੋ?
ਠੀਕ ਹੈ।
ਹਮ ਦੇਖੋ ਕੈਸੇ ਲੱਗ ਰਹੇ हैं ਹਮ।
ਚਲੋ ਠੀਕ ਆ।
ਵਧੀਆ।
ਸਾਰਿਆਂ ਤੋਂ ਵੱਧ ਜਿਹੜਾ
ਜੱਸੇ ਲੁੱਕ ਦਿਖਾਉਣੇ, ਜੱਸੇ ਪਹਿਲਾਂ ਬੀਜੀ ਸੀ।
ਹੈ ਨਾ ਹੈ ਮੰਮਾ, ਮੰਮਾ ਜੀ, ਮੈਡਮ ਨਾ ਸਾਡੀ ਕਲਾਸ 'ਚ ਕਿਸੇ ਨੂੰ ਸਾਰੇ ਜਾਣਿਆਂ ਨੂੰ ਇੱਕ ਜਾਣੇ ਨੂੰ ਖੜਾ ਕਰਕੇ ਆਉਂਦੀ ਹੁੰਦੀ ਆ।
ਆ ਜਾਓ। ਬਹੁਤ ਸੋਹਣਾ ਸੂਟ ਸਟਿਚ ਕੀਤਾ ਬਾਈ ਉਹਨਾਂ ਨੇ ਮੇਰਾ।
ਹਨਾ, ਅਸੀਂ ਚਾਰ ਪੰਜ ਜਾਣੇ ਆ
ਹਾਂ।
ਜੱਸੇ ਦਾ ਵੀ ਬਹੁਤ ਸੋਹਣਾ ਸੂਟ ਸਟਿਚ ਕੀਤਾ।
ਛੇ।
ਸੇ ਗੱਡੀ ਖੜਾ ਕੇ ਲਿਖਾਂਗੇ ਨਾਮ ਜ਼ਿਆਦਾ ਲਿਖਿਆ।
ਲੋ ਬਈ, ਪਿੰਡ ਬੁੱਗਰਾ ਤੇ ਆਪਾਂ ਉਹਨਾਂ ਦੀ ਆਈਡੀ ਵੀ ਮੈਂਸ਼ਨ ਕਰਾਂਗੇ ਹਨਾ, ਵੀਡੀਓ ਵੀ ਕਲੈਬ ਕਰਾਂਗੇ। ਬਹੁਤ ਸੋਹਣਾ ਸੂਟ ਸਟਿਚ ਕੀਤਾ ਉਹਨਾਂ ਨੇ, ਸਾਡੀ ਰੂਹ ਖੁਸ਼ ਹੋ ਗਈ ਹਨਾ ਜੱਸੇ?
ਸੀਰੀਅਸਲੀ ਦੀਦੀ, ਬਹੁਤ ਸੋਹਣਾ ਲੱਗਦਾ।
ਹੈ ਬਹੁਤ ਜੱਸੇ ਦਾ ਹੀ ਬਹੁਤ ਸੋਹਣਾ ਸੂਟ ਸਟਿਚ ਕੀਤਾਗਾ ਵੀ ਜਿਵੇਂ ਆਪਾਂ ਉਹਨਾਂ ਨੂੰ 2-3 ਦਿਨਾਂ ਦੇ ਵਿੱਚ ਵਿੱਚ ਹੀ ਫੜਾਇਆ ਸੀਗਾ ਤੇ ਬਹੁਤ ਸੋਹਣਾ ਸਟਿਚ ਕੀਤਾ ਬਈ, ਐ ਸਾਡੀ ਰੂਹ ਖੁਸ਼ ਹੋ ਗਈ।
ਹੂੰ ਹੂੰ ਬਹੁਤ ਵਧੀਆ। ਹੂੰ।
ਵਾਹਿਗੁਰੂ ਜੀ ਉਹਨਾਂ ਦੇ ਕੰਮ 'ਚ ਤਰੱਕੀਆਂ ਪਾਉਣ। ਲੋ ਬਈ ਪਹੁੰਚ ਗਏ ਸਾਡੇ ਬਾਈ ਦੇ ਪਿੰਡ ਸਿੱਧੂ ਮੂਸੇ ਵਾਲੇ ਦੇ।
ਪਰ ਆਪਾਂ ਜਾਣਾ ਤਾਂ ਗਾਹਾਂਗਾ। ਇਹ ਸਾਡੇ ਬਾਈ ਦਾ ਪਿੰਡ ਆ,
ਜਾ ਕੇ ਵੀ ਆਉਣਾ।
ਸਿੱਧੂ ਮੂਸੇ ਵਾਲੇ ਬਾਈ ਦਾ ਪਿੰਡ ਆ।
ਜਾ ਕੇ ਵੀ ਆਉਣਾ।
ਪਰ ਦਿਲਾਂ 'ਚ ਹਮੇਸ਼ਾ ਰਹੂ, ਚਾਹੇ ਊਂ ਆਪਣੇ ਤੋਂ ਊਂ ਪਰਮਾਤਮਾ ਵੀਰੇ ਨੂੰ ਲੈ ਗਿਆ, ਪਰ ਦਿਲਾਂ ਦੇ ਵਿੱਚ ਹਮੇਸ਼ਾ ਰਾਜ ਕਰੂ ਸਾਡਾ ਬਾਈ ਸਿੱਧੂ ਮੂਸੇ ਵਾਲਾ। ਸਾਰਿਆਂ ਦੇ
ਉੱਥੇ ਵੀ ਫੋਟੋ ਲੱਗੀ ਪਈ ਆ, ਦੇਖੋ।
ਸਾਰਿਆਂ ਦਿਲਾਂ ਦੇ ਵਿੱਚ ਰਾਜ ਕਰੂ ਬਾਈ, ਕਰਦਾ ਵੀ ਆ। ਲੋ ਬਈ, ਪਹੁੰਚ ਗਏ ਸੀ ਆਪਾਂ। ਕਿੰਨਾ ਚਿਰ ਪਹਿਲਾਂ ਆਏ ਸੀ ਆਪਾਂ ਇੱਥੇ, ਆਪਣੇ ਜੋ ਪਿੰਡ ਵਿਆਹ ਸੀ?
ਬੋਲ ਕੇ ਬਣਾਓਗੇ?
ਓਕੇ, Tapa ਮੰਡੀ। ਹਾਂ, ਓਕੇ ਓਕੇ, ਤੁਹਾਡਾ ਮੈਸੇਜ ਆਇਆ।
ਬਾਈ, ਮੈਂ ਵੀ ਕਰਿਆ ਸੀ ਤੁਹਾਨੂੰ, ਕਿੰਨੇ ਵਾਰੀ ਤਾਂ ਮਿਲੇ ਆਪਾਂ। ਪਿਛਲੇ ਪਿਛਲੇ ਵਿਆਹ ਤੇ ਮਿਲੇ ਸੀ ਨਾ ਇੱਥੇ ਆਪਾਂ ਉੱਥੇ ਲੁਧਿਆਣਾ ਸਾਈਡ।
ਜ਼ਰੂਰ ਆ ਕੇ
ਸਤਿ ਸ਼੍ਰੀ ਅਕਾਲ ਬ੍ਰਦਰ। ਤੁਹਾਡਾ ਸੈਲਫੀ ਲੈਣੀ ਸਟਾਰਟ। ਹਾਂਜੀ ਜੀ, ਸ਼ੁਕਰੀਆ।
ਬੜੇ ਚਾਹੁੰਦੇ ਆ। 4605828 ਜੈਸੇ ਭੈਣ ਦਾ ਕੋਈ ਵੀ A ਤੋਂ ਲੈ ਕੇ Z ਤੱਕ ਸਾਰੀ ਟੋਟਲ ਸਰਵਿਸ ਹੁੰਦੀ ਆ ਆਪਣੇ ਕੋਲ। ਕੋਈ ਵੀ ਲੈਣੀ ਹੋਈ ਤੁਸੀਂ ਨਾ, ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਤੇ ਬਸ ਬਸ ਐਂ ਮਹਾਰਾਜ ਅੰਬਰੀਆਂ ਟਾਕੀਆਂ ਲਵਾਈ ਜਾਵੇ ਤੁਹਾਡੀਆਂ ਦੋਨਾਂ ਦੀਆਂ, ਹਨਾ? ਤੇ ਬਸ ਵੀ ਤੁਸੀਂ ਤਰ ਤਰ ਘੁੱਲੋ ਤੇ ਸਿਹਤ ਦਾ ਧਿਆਨ ਰੱਖੋ, ਹਨਾ? ਤੇ ਬਸ ਮਤਲਬ ਅੰਬਰਾਂ ਦੀ ਟਾਕੀਆਂ ਲਾਈ ਚੱਲੋ। ਬਹੁਤ ਵਧੀਆ, ਬਹੁਤ ਵਧੀਆ, ਬਿਗ ਫੈਨ ਆ। ਬਾਕੀ ਸਿਹਤ ਦਾ ਵੀ ਧਿਆਨ ਰੱਖਣਾ। ਇੱਕ ਟਾਈਮ ਇਹ ਜਾਊਗਾ ਤੁਸੀਂ ਤਰ ਤਰ ਘੁੱਲੋ।
ਸ਼ੁਕਰੀਆ।
ਸੱਚੀ ਕਹਿੰਦੀ ਹਾਂ, ਪਰਮਾਤਮਾ ਤੁਹਾਨੂੰ ਜੋੜੀ ਨੂੰ ਵੀ ਐਂ ਸਲਾਮਤ ਰੱਖੇ। ਬਸ ਚੱਕ ਲਓ ਫੱਟੇ। ਸਹੀ ਗੱਲ ਆ ਬਈ, ਬਹੁਤ ਮਿਹਨਤ ਆ ਤੁਹਾਡੀ। ਮਿਹਨਤ ਦੇ ਨਾਲ ਨਾਲ ਜਿਹੜਾ ਤੁਹਾਡਾ ਪਹਿਰਾਵਾ, ਇਹ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵੈਸੇ ਬਹੁਤ ਦੇਖਿਆ, ਪਰ ਬਹੁਤ ਚੀਜ਼ਾਂ ਹੁੰਦੀਆਂ, ਪਰ ਜਿਹੜਾ ਤੁਹਾਡਾ ਪੰਜਾਬੀ ਕਲਚਰ ਆ, ਪੰਜਾਬੀ ਪਹਿਰਾਵਾ, ਇਹਦੀ ਰੀਸ ਨਹੀਂ, ਰੀਸ ਨਹੀਂ। ਬਾਕੀ ਤੁਹਾਡਾ ਸਪੋਰਟਡ ਬਹੁਤ ਵਧੀਆ ਹਨਾ? ਤੇ ਮਤਲਬ ਹਾਂ, ਕੀ ਹੁੰਦਾ, ਤੁਹਾਡੀ ਸਿਹਤ ਆ ਜਿਹੜੀ, ਜਦੋਂ ਤੁਸੀਂ ਮਹਾਰਾਜ ਤੰਦਰੁਸਤੀ ਦੇਵੇ, ਕਿਉਂਕਿ ਤੁਸੀਂ ਪ੍ਰੋਗਰਾਮ ਦੇ ਵਿੱਚ ਚਾਰ ਚੰਨ ਲਾਉਂਦੇ ਹੋ, ਤੁਹਾਡੇ ਵੀ ਪ੍ਰਮਾਤਮਾ ਚਾਰ ਚੰਨ ਲਾਵੇ। Thank you ਵੀਰੇ, thank you. ਜ਼ਰੂਰ ਆਈਓ ਵੀਰੇ।
ਪੱਕਾ ਪੱਕਾ।
ਮੈਂ ਵੇਟ ਕਰੂੰ ਤੁਹਾਡਾ।
ਪੱਕਾ ਪੱਕਾ।
ਫੋਟੋ ਕਰਨੀ ਹੈ?
ਹਾਂ, ਡਨ ਡਨ ਡਨ।
ਨੰਬਰ ਲੈ ਲਿਓ WhatsApp ਤੇ।
ਤੁਸੀਂ ਜਦੋਂ ਵੀ ਕੋਈ
ਸਹੀ ਆ ਬਸ।
ਪੱਕਾ ਕਰ।
ਕੋਈ ਵੀ ਸਰਵਿਸ ਲੈ ਕੇ ਦੇਖਿਓ, ਪਤਾ ਲੱਗ ਪੇਜ ਖੋਲ ਲਿਓ ਆਪਣਾ, ਠੀਕ ਹੈ? ਤੇ ਚੜ੍ਹਦੀ ਕਲਾ ਵਿੱਚ ਰਹੋ, ਵਾਹਿਗੁਰੂ ਤੁਹਾਨੂੰ ਬਸ ਆਪਣੇ ਢੱਕ। ਬਹੁਤ ਬਹੁਤ ਧੰਨਵਾਦ ਵੀਰੇ ਇੰਨਾ ਸਮਾਂ ਦੇਣ ਲਈ।
ਡੱਕ ਲੈ।
ਲੋ ਬਈ।
ਲੋ ਬਈ।
ਪਾ ਲਏ ਫੇਰੇ।
ਰੱਖ।
ਦੁਕਾਨ ਵੱਲ ਨੂੰ।
ਦੁਕਾਨ ਨੂੰ ਨਹੀਂ, ਮੂਸੇ ਨੂੰ।
ਮੂਸੇ ਪਿੰਡ, ਹਾਂ, ਚੱਲ ਵੀ।
ਮੈਨੂੰ ਕਦੇ ਨਹੀਂ ਸੀ ਤੂੰ ਲੋ ਡਾਊਨ।
ਬਹੁਤ ਵਧੀਆ ਪ੍ਰੋਗਰਾਮ ਸੀ ਬਈ, ਬਹੁਤ ਜ਼ਿਆਦਾ ਵਧੀਆ ਸੀਗਾ। ਬਾਕੀ ਜੱਸੇ ਧੀ ਵਾਲਿਆਂ ਦਾ ਵਧੀਆ ਹੀ ਹੁੰਦਾ।
ਹਾਂ, ਹਨਾ? ਜਿੰਨਾ ਕਰ ਦੋ ਲੈ ਕੇ ਆਇਆ।
ਓਨਾ ਹੀ ਥੋੜਾ ਗਾ।
ਦੇਖੋ।
ਕੋਈ ਨਹੀਂ ਚਾਹੁੰਦਾ ਹੁੰਦਾ ਨਾ, ਬਹੁਤ ਹੀ ਵਧੀਆ ਪ੍ਰੋਗਰਾਮ ਸੀ।
ਮੈਂ ਗਨ ਲੈ ਕੇ ਆਇਆ।
ਲੈ ਲੋਡ ਕਰੀਏ ਇਹਨੂੰ ਹੁਣ ਆਪਾਂ।
ਨਾ ਨਾ, ਇਹ ਚ ਗੋਲੀਆਂ ਪਈਆਂ ਨੇ, ਚੱਲ ਜਾਣਗੀਆਂ। ਆ ਠੀਕ ਆ, ਗੋਲੀਆਂ ਨੇ, ਉਹ ਗੁੰਮ ਜਾਣਗੀਆਂ।
ਉਹਨਾਂ ਨੂੰ ਬੁਲਾਉਣਾ ਕਿੰਨਾ ਟਾਈਮ ਹੋ ਗਿਆ?
ਕੋਈ ਨਾ, ਫਿਰ ਆਪਾਂ ਜਾ ਆਉਂਦੇ ਹਾਂ ਮੂਸੇ ਪਿੰਡ।
4:30।
ਕੋਈ ਨਾ ਫਿਰ।
ਦੇਖਣਾ।
ਦੇਖਣਾ ਪਊ।
ਦੂਰ ਤਾਂ ਹੈ ਨਹੀਂ, ਜੇ ਆਪਾਂ ਮਾਨਸਾ ਘੁੰਮਦੇ ਆ। ਜੇ ਮਾਨਸਾ ਚ ਆ ਫਿਰ ਤਾਂ ਦੂਰ ਨਹੀਂ, ਜੇ ਤਾਂ ਫਿਰ ਤਾਂ ਦੂਰ
ਮਾਨਸਾ ਦੇ ਵੈਸੇ ਤਾਂ ਕੋਲ ਹੀ ਹੈ।
ਹੈ।
ਹੈ ਤਾਂ ਕੋਲ ਹੀ ਹੈ ਮਾਨਸਾ।
ਉਹ ਟਾਈਮ ਜੇ ਨਾਲ ਨਿਬੜ ਗਿਆ ਸਾਰਾ ਪ੍ਰੋਗਰਾਮ, ਹਨਾ? ਇਹ ਥੋੜਾ ਲੇਟ ਹੋ ਗਏ ਸ਼ਗਨ ਕਰਨੀ ਹਨਾ ਇਸੇ। ਲੋ ਬਈ, ਪਹੁੰਚ ਗਏ ਅਸੀਂ ਵੀਰੇ ਦੇ ਪਿੰਡ ਤੇ ਅੱਜ ਹੈਗੀ ਸੀ ਤਮੰਨਾ ਵੀ ਜਾ ਕੇ ਆਈਏ ਖੇਤ ਵੀਰੇ ਦੇ ਸਮਾਧ ਤੇ, ਤੇ ਦੇਖ ਕੇ ਆਈਏ। ਬਹੁਤ ਟਾਈਮ ਬਾਅਦ ਮਤਲਬ ਇਹ ਚੀਜ਼ ਹੋਈ ਆ। ਪਹਿਲਾਂ ਇਹ ਹੈਗੀ ਸੀ ਵੀ ਮਿਲੀਏ ਵੀਰੇ ਨੂੰ, ਬਸ ਉਸ ਟਾਈਮ ਇਹ ਹੈ ਹੀ ਨਹੀਂ ਸੀਗਾ ਵੀ ਕਦੇ ਇਹ ਵੀ ਗੱਲ ਹੋ ਗਈ ਵੀ ਜਦੋਂ ਜਾਵਾਂਗੇ ਤਾਂ ਵੀਰਾ ਮਿਲਣਾ ਨਹੀਂ ਕਦੇ।
ਆ ਇੱਥੇ ਵੀ ਫੋਟੋ ਲੱਗੀ।
ਤੇ ਹਾਂ, ਲੋ ਜੀ।
ਇੱਥੋਂ ਮੋੜ ਆ ਗਿਆ।
ਲੋ ਜੀ, ਵੀਰੇ ਦੀ ਹਵੇਲੀ ਕੋਲੇ ਆ ਗਏ।
ਆ ਗਈ।
ਆ ਸੀ ਬਾਈ ਦੀ ਹਵੇਲੀ। ਲੋ ਬਈ, ਬਾਈ ਦੀ ਹਵੇਲੀ ਕੋਲੇ ਪਹੁੰਚ ਗਏ ਸੀਗੇ।
ਇੱਧਰੋਂ ਦੀ ਜਾਣਾ ਪਊ ਆ ਦੂਜੇ ਵਾਰ।
ਬਾਪੂ ਜੀ।
ਕਿੰਨੀਆਂ ਗੱਡੀਆਂ।
ਉਹ ਮਨ ਜਾ ਭਰਦਾ ਹਨਾ।
ਤੇਰਾ ਤਾਂ ਫੱਦੂ।
ਭਰਦਾ ਨਾ ਮਨ।
ਸਹੀ ਗੱਲ।
ਕੀ ਦੱਸ ਹੈ, ਲੈ ਵੀ ਕੋਈ ਲਫ਼ਜ਼ ਹੀ ਨਹੀਂ ਹੈਗੇ ਹਨਾ ਇਸੇ। ਰੋਣ ਜਿਹਾ ਨਿਕਲਦਾ ਨਾ ਵੀ। ਰੋਂਦੇ ਨਹੀਂ ਹੁੰਦੇ ਚੰਨ ਵੀਰ, ਸਾਡਾ ਹੀ ਮਨ ਖਰਾਬ ਕਰੇਗਾ।
ਨਾ ਮੇਰਾ ਪੁੱਤ, ਉਹ ਦੇਖ ਸਿੱਧੂ ਮੂਸੇਵਾਲਾ ਲਿਖਿਆ ਹੋਇਆ ਉਹ।
ਹੋਰ ਰੋਂਦੇ ਨਹੀਂ ਹੁੰਦੇ।
ਉਹ ਅੰਦਰ ਜਾਣ ਨਹੀਂ ਦਿੰਦੇ ਪੁੱਤ, ਬੰਦ ਕੀਤਾ ਹੋਇਆ ਉਹਨਾਂ ਨੇ। ਨਾਲੇ ਹੈ ਨਹੀਂ ਕਹਿੰਦੇ, ਬਾਪੂ ਵੀ ਹੈ ਨਹੀਂ ਇੱਥੇ। ਠੀਕ ਆ।
ਹਾਂਜੀ, ਅਸੀਂ ਚੱਲੇ ਸੀਗੇ ਬਾਈ ਦੀ ਸਮਾਧ ਤੇ। ਅਸੀਂ ਕਿਹਾ ਅੱਜ ਦੇਖ ਕੇ ਜਾਵਾਂਗੇ ਹਨਾ, ਕਿਉਂਕਿ ਇੱਧਰ ਕਦੇ ਆਏ ਹੀ ਨਹੀਂਗੇ। ਚੰਨ ਵੀ ਰੋਣ ਲੱਗ ਗਿਆ ਵੀ ਮਿਲਿਆ ਨਹੀਂ ਵੀਰਾ ਛੋਟਾ ਸਿੱਧੂ, ਹਨਾ ਚੰਨ? ਕੋਈ ਨਾ, ਫੇਰ ਮਿਲ ਲਈ। ਐ ਮਿਲਣ ਨਹੀਂ ਨਾ ਦਿੰਦੇ ਹਨਾ, ਘੱਟ ਮਿਲਣ ਦਿੰਦੇ ਆ। ਉਹ ਕਹਿੰਦੇ ਸੀ, ਕਹਿੰਦੇ ਖੋਲ ਦਾਂਗੇ 3-4 ਦਿਨਾਂ ਤੱਕ। ਕਹਿੰਦੇ ਵੀ ਅੰਦਰੋਂ ਤੁਸੀਂ ਟਰੈਕਟਰ ਵਗੈਰਾ ਬਾਈ ਦਾ ਕੋਈ ਵੀ ਕੋਈ ਦੇਖਣਾ ਹੋਵੇ ਦੇਖ ਸਕਦੇ ਹੋ। ਲੋ ਬਈ, ਕਿੰਨੇ ਜਣਿਆਂ ਨੂੰ ਬਾਈ ਰੋਜੀ ਰੋਟੀ ਪਾ ਕੇ ਗਿਆ, ਦੇਖੋ। ਇਹ ਰੋਜੀ ਰੋਟੀ ਹੈ ਜੀ। ਕਿੰਨੇ ਜਣਿਆਂ ਨੂੰ ਰੋਜੀ ਰੋਟੀ ਪਾ ਕੇ ਗਿਆ ਬਾਈ।
ਫੋਟੋ ਲਈਏ ਸਿੱਧੂ ਦੀ।
ਦੇਖੋ। ਉਹ ਸੀ ਬਾਈ, ਸਹੀ ਗੱਲ ਹੈ। ਇਹ ਅਸਲ ਕਮਾਈ ਬਾਈ ਦੀ। ਕੋਈ ਰੋਜੀ ਰੋਟੀ ਖੋਹ ਲੈਂਦਾ, ਇਹ ਪਾ ਕੇ ਗਿਆ ਬਾਈ ਸਾਰਿਆਂ ਨੂੰ, ਹਨਾ ਜੀ? ਕਿ ਨਹੀਂ ਜੱਸੇ? ਕੋਈ ਖੋਹ ਲੈਂਦਾ ਹੁੰਦਾ ਜੱਸੇ, ਪਰ ਇਹ ਬਾਈ ਪਾ ਕੇ ਗਿਆ ਸਾਰਿਆਂ ਨੂੰ ਰੋਜੀ ਰੋਟੀ।
ਜਾਂਦੇ ਦੇਣਗੇ ਇੱਧਰੋਂ ਤਾਂ।
ਲੋ।
और सामने बैठी है।
ਓਏ, ਆਵਾਜ਼ ਪਹਿਲਾਂ
ਆ ਵੀ ਜਾਓ। अरे मोबाइल तो बड़े तरह मासी ते एक फोटो खींची।
मासी ते आठ फोटो खींची है ना।
आठ फोटो में एक फोटो।
वीडियो बनाओ।
हाँ, देख ले मेरी मासी रजनी। राजी राखी सिद्धू मूसेवाला देखो
ਆ ਤਾਂ ਗਏ ਆਪਾਂ, ਪਰ ਮਨ ਖਰਾਬ ਹੁੰਦਾ।
ਮੂਸੇ ਕੰਮ ਨੂੰ ਮੂਸਾ। ਪਹਿਲੂ ਗਾਣਾ ਕੋ ਜਿੱਥੇ ਬੰਦਾ ਮਾਰ ਕੇ ਕੋਈ ਪੁੱਛ ਲੈ ਜੋ ਇਹ ਬਾਤ ਕੋ ਥਾਈ ਰੱਖਿਓ ਹੈ।
ਲੋ ਬਈ, ਜਾਂਦੇ ਸੀ ਅਸੀਂ ਆਪਦੇ ਪਿੰਡ। ਬਹੁਤ ਮਨ ਉਦਾਸ ਹੋਇਆ ਹਨਾ, ਬਹੁਤ ਮਤਲਬ ਔਖਾ ਹੁੰਦਾ ਇਹ ਚੀਜ਼ ਨੂੰ ਦੇਖਣਾ।
ਮਾਂ ਪਿਓ ਨੂੰ ਪੁੱਛ ਕੇ ਦੇਖੋ ਹਨਾ, ਏਡੇ ਏਡੇ ਗਰਚੇ ਵਰਗੇ ਧੀ ਪੁੱਤ, ਜਵਾਨ ਧੀ ਪੁੱਤ ਦੁਨੀਆ ਤੋਂ ਵਗ ਜਾਣ, ਮਤਲਬ ਕੋਈ ਲਫ਼ਜ਼ ਨਹੀਂ ਹੈਗਾ ਵੀ। ਬਹੁਤ ਮਨ ਖਰਾਬ ਹੋਇਆ ਹਨਾ। ਚਲੋ ਛੋਟੇ ਸਿੱਧੂ ਨੂੰ ਪ੍ਰਮਾਤਮਾ ਰਹਿੰਦੀ ਦੁਨੀਆ ਤੱਕ ਉਹਦਾ ਨਾਂ ਰਹੇ ਹਨਾ, ਜੁਗ ਜੁਗ ਜੀਵੇ ਉਹ, ਲੰਮੀਆਂ ਉਮਰਾਂ ਕਰੇ ਪ੍ਰਮਾਤਮਾ ਉਹਦੀਆਂ। ਪਰ ਇੱਕ ਚੀਜ਼ ਦੇਖੀ, ਬਾਈ ਸਾਰਿਆਂ ਨੂੰ ਰੋਜ਼ਗਾਰ ਦੇ ਕੇ ਗਿਆ। ਉੱਥੇ ਦੇਖਿਆ ਸੀ, ਆਪ ਪਹਿਲੀ ਵਾਰ ਆਏ ਆ, ਪਹਿਲੀ ਵਾਰ ਦੇਖਿਆ ਆਪਾਂ ਤਾਂ। ਹੁਣ ਚਲੋ ਵੀਡੀਓ ਵਗੈਰਾ ਤਾਂ ਆਪਾਂ ਦੇਖਦੇ ਰਹਿੰਦੇ ਆ, ਪਤਾ ਲੱਗਦਾ ਹੀ ਰਹਿੰਦਾ ਗਾ, ਪਰ ਜਾ ਕੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ। ਖੁਸ਼ੀ ਵੀ ਹੋਈ ਵੀ ਉੱਥੇ ਗਏ ਦੇਖਿਆ, ਪਰ ਠੇਸ ਵੀ ਬਹੁਤ ਵੱਡੀ ਪਹੁੰਚੀ ਵੀ ਏਡੇ ਏਡੇ ਨੌਜਵਾਨ ਧੀ ਪੁੱਤ ਤੋਰਨੇ ਬਹੁਤ ਔਖੇ, ਬਹੁਤ ਜ਼ਿਆਦਾ ਔਖੇ। ਹਾਂਜੀ, ਚੰਨ ਵੀਰ ਨੂੰ ਛੱਡਤਾ ਸੀ ਘਰੇ, ਹੁਣ ਅਸੀਂ ਜਾਂਦੇ ਹਾਂ ਜੱਸੇ ਨੂੰ ਛੱਡਣ। ਦਿਖਦੀ ਨੀ ਜੱਸੇ ਕਿੱਧਰ ਆ? ਨੀਂਦ ਆਈ ਜਾਂਦੀ ਹੈ ਨਾ ਜੱਸੇ। ਨਾ ਤਾਂ ਅਸੀਂ ਵਿਆਹ 'ਚ ਕੌਫੀ ਪੀਤੀ ਨਾ ਚਾਹ ਪੀਤੀ। ਪਹਿਲਾਂ ਤਾਂ ਸਾਨੂੰ ਚਾਅ ਚੜਿਆ ਵੀਡੀਓ ਬਣਾਉਣ ਦਾ, ਘੰਟਾ ਡੇਢ ਘੰਟਾ ਅਸੀਂ ਵੀਡੀਓ ਬਣਾਉਣ ਤੇ ਖਰਾਬ ਕਰਤਾ।
ਨਾ ਤੁਸੀਂ ਕੌਫੀ ਪੀਤੀ ਨਾ ਚਾਹ ਪੀਤੀ, ਬਸ ਮੇਰਾ ਲਹੂ ਪੀਤਾ।
ਕਿਉਂ, ਤੁਹਾਡਾ ਕਦਾ ਲਹੂ ਪੀਤਾ?
ਵੀਡੀਓ ਬਣਾਉਣ ਵਾਸਤੇ।
ਲੈ।
ਹੋਰ ਹੁਣ
ਹੁਣ ਉਬਾਸੀਆਂ ਆਈ ਜਾਂਦੀਆਂ, ਸਿਰ ਫਟੀ ਜਾਂਦਾ, ਦੁਖੀ ਜਾਂਦਾ ਨਾ ਇਸੇ ਸਿਰ।
ਉਹਨੀਆਂ ਤਾਂ ਵਿਆਹ ਵਾਲੇ ਮੁੰਡੇ ਦੀਆਂ ਵੀਡੀਓ ਨਹੀਂ ਬਣੀਆਂ ਹੈਗੀਆਂ ਜਿਹਨੇ ਤੁਸੀਂ ਬਣਾ ਲਈਆਂ।
ਕੀ
ਫੋਟੋਆਂ ਖਿਚਾ ਲਈਆਂ, ਉੱਥੇ ਹੀ ਖਿਚਾਈਆਂ ਤੁਸੀਂ ਉੱਥੇ ਹੀ, ਵਿਆਹ ਵਾਲੇ ਮੁੰਡੇ ਨੇ।
ਵੀਡੀਓ ਕਲੈਬ ਵੀ ਕਰਨੀ ਆ ਫਿਰ, ਜਿਨ੍ਹਾਂ ਨੇ ਸੂਟ ਸਿਉਂਤਾ ਦਿੱਤਾ।
ਸੂਟ, ਹਾਂ, ਸਹੀ ਹੈ ਜੀ।
ਫਿਰ ਅਗਲਾ ਕਹਿੰਦਾ ਪਤਾ ਨਹੀਂ ਲੈ ਕੇ ਰੱਖ ਲਿਆ ਕਿ ਨਹੀਂ। ਜੱਸੇ, ਆਪਾਂ ਇਹ ਗੱਲ ਕਹਾਉਣੀ ਨਹੀਂ।
ਇਹ ਤਾਂ ਹੈ। ਹੂੰ।
ਹੁਣ ਜੱਸੇ ਨੂੰ ਛੱਡ ਕੇ ਆਵਾਂਗੇ, ਜੱਸੇ ਰੈਸਟ ਕਰਾਂਗੇ ਹੁਣ ਤਾਂ ਬਸ ਅਸੀਂ ਵੀ।
ਹੋਰ ਦੀਦੀ ਜਾਣ ਸਾਰ ਨੀਂਦ ਆ ਜਾਣਾ।
ਮੈਂ ਵੀ ਠਾਕੁਰ ਜੀ ਨੂੰ ਭੋਗ ਲਵਾ ਕੇ ਨਾ ਬਸ ਹੁਣੇ ਆ ਜਾਊ ਘਰੇ ਹਨਾ, ਵਧਾ ਕੇ ਆਏ ਨੇ,
ਹੂੰ।
ਬਸ ਵਧਾ ਗਿਆ ਹੋਰ ਸਵੇਰ
ਰੈਸਟ ਕਰਾਂਗੇ ਅੱਜ। ਕੁਝ ਜੱਸੇ ਆਪਾਂ ਦਿਨ ਵੀ ਬਾਹਲੇ ਹੋ ਗਏ ਤੁਰੇ ਫਿਰਦਿਆਂ ਨੂੰ।
ਹੋਰ ਦੀ ਰੈਸਟ ਤਾਂ ਹੋਈ ਨਹੀਂ।
ਮੈਂ ਤਾਂ ਆਪ ਉਹਨਾਂ ਨੂੰ ਕਿਹਾ ਜਿਹੜੇ ਪੱਖੋਂ ਵਾਲੀ ਕੁੜੀ ਦਾ ਫੋਨ ਆਇਆ ਸੀਗਾ, ਮੈਂ ਕਿਹਾ ਭੈਣੇ
ਹਾਂ, ਸੱਚ ਪੱਖੋਂ ਵਾਲੀ ਕੁੜੀ ਕਹਿੰਦੀ ਮੈਂ 8 ਵਜੇ ਆਜੂ। ਲੈ ਵੀ 9 ਕੁ ਵਜੇ ਹਨਾ, ਹੋਰ 9 ਕੁ ਵਜੇ ਆ ਜਾ ਕਰ ਵੀ।
ਉਹਨੂੰ ਐ ਕਹਦੇ ਵੀਰ ਜੀ ਵੀ 9 ਵਜੇ ਆ ਜੇ। ਹਾਂ, 9 ਵਜੇ ਆ ਜੇ।
ਹਾਂ, ਉਦੋਂ ਨੂੰ ਜੱਸੇ ਆਪਣਾ ਸਰੀਰ ਜਿਹਾ ਸੈੱਟ ਹੋ ਜਾਊਗਾ।
ਸਹੀ ਗੱਲ ਹੈ ਦੀ।
ਹਾਂ,
ਤੜਕੇ ਤਾਂ ਨਹੀਂ ਆਪਾਂ ਸੁਨੇਹਾ ਉੱਠ ਕੇ ਜਾਂਦੇ,
ਸੁਬਾਹ ਤਾਂ ਫੇਰ ਵੀ ਸੁਦੇਹਾ ਉੱਠਣਾ ਹੀ ਪੈਂਦਾ ਸਕੂਲ ਜਾਣਾ
ਹੋਰ
ਤੜਕੇ ਸਕੂਲ ਜਾਣਾ ਚੱਲਣੇ ਅੱਜ।
ਜਵਾਕਾਂ ਨੇ।
ਫੇਰ ਵੀ ਚੱਲ ਜੱਸੇ ਕਿੱਥੇ ਤਾਂ ਐ ਹੁੰਦਾ ਆਪਾਂ 4-5 ਵਜੇ ਉੱਠਦੇ ਆ, ਕਿੱਥੇ ਚੱਲ ਆਪਾਂ ਆਪਣਾ ਰੂਟੀਨ ਜਿਹਾ ਹੁੰਦਾ 6, 6:30, 7 ਕੁ ਵਜੇ ਉੱਠਣਾ।
ਹੂੰ।
ਫਿਰ ਵੀ
ਮੈਂ 6 ਵਜੇ, 5:30 ਫਿਰ ਵੀ ਉੱਠਣਾ ਪੈਂਦਾ ਤੇ
ਪਰੀ ਕਰਕੇ
ਇਹਨਾਂ ਕਰਕੇ, ਜਵਾਕਾਂ ਕਰਕੇ ਨਾ 7:15 ਵਜੇ ਵੈਨ ਆ ਜਾਂਦੀ ਹੈ ਜੀ।
ਆ ਜਾਂਦੀ ਆ। ਹਾਂ।
ਤਾਂ ਕਰਕੇ।
ਓਹੋ।
ਪਰ ਮੈਨੂੰ ਐ ਸੌਖਾ ਜੱਸੇ ਵੀ ਚੱਲ ਚੰਨ ਵੀ ਦਾ ਸਕੂਲ ਲੱਗਦਾ 9 ਵਜੇ ਆ, ਮੈਂ 6:30 7 ਉੱਠ ਖੜਦੀ ਆ।
ਹਾਂ, ਲੱਗਦਾ ਤਾਂ ਇਹਨਾਂ ਦਾ ਵੀ ਇੰਨੇ ਵਜੇ ਫਿਰ ਵੈਨ ਆਉਂਦੀ ਆ, ਉਹ ਅਲੱਗ ਅਲੱਗ ਪਿੰਡਾਂ ਚੋਂ ਉਹੀ ਟਾਈਮ ਲਾ ਦਿੰਦੀ ਆ।
ਲਾ ਦਿੰਦੀ ਆ। ਹਾਂ, ਪਰ ਜੇ ਆਪ ਛੱਡ ਕੇ ਆਈਏ ਫਿਰ ਗੱਲ ਕੁਛ ਹੋਰ ਹੁੰਦੀ ਆ।
ਕਹਿੰਦੇ ਸੀਗੇ ਕੱਲ ਬਿੱਟੂ, ਕਹਿੰਦੇ ਐਕਟਿਵਾ ਲੈ ਕੇ ਦਿੰਨੀ ਆ ਦਿਨਾਂ ਤੈਨੂੰ, ਨਾਲ ਤਾਂ ਜਵਾਕਾਂ ਨੂੰ ਛੱਡੇ ਨਾਲ ਹੀ ਕਹਿੰਦੇ ਆਪਦੇ ਕੰਮ ਚਲੇ ਗਏ।
ਵੀ ਤੁਸੀਂ ਹਾਂ ਜੱਸੇ ਵਧੀਆ। ਹਾਂ, ਸਹੀ ਗੱਲ ਆ ਫਿਰ।
ਸਹੀ ਆ ਫਿਰ ਤਾਂ ਜੱਸੀ, ਨਾਲੇ ਟਾਈਮਿੰਗ ਦੀ ਬਚਤ ਹੋ ਜਾਂਦੀ ਆ।
ਨਾਲੇ ਟਾਈਮਿੰਗ ਦੀ ਬਚਤ, ਹਾਂਜੀ।
ਕੱਪੜੇ ਵਾਲੀ ਮੋੜ ਵਾਲਿਆਂ ਦੀ ਮੂਹਰੇ ਗੱਡੀ ਦੀ ਖੜੀ ਆ। Tapa ਮੰਡੀ ਸਾਡਾ ਪਿੰਡ।
ਸਾਡਾ
ਆਪਦੇ ਪਿੰਡ ਦਾ ਕਿੰਨਾ ਮੋਹ ਹੁੰਦਾ ਹਨਾ ਜੱਸੀ?
ਇਹ ਤਾਂ ਹੈਗਾ, ਆਪਦਾ ਆਪਦਾ ਹੀ ਆ।
ਤਾਂ ਹੀ ਕਹਿੰਦੀ ਆ।
ਮੈਂ ਬੈਠਾ ਖੇਡੀ ਜਾਂਦਾ
ਹਾਂ, ਵਿਚਾਰਾ ਨਰਮ ਆ ਇਸੇ ਵੀ।
ਤੇ ਸਹੀ ਗੱਲ ਹੈ।
ਬਸ ਬਾਏ।
ਬਾਏ।
ਹਾਂਜੀ ਬਾਈ, ਸਾਰਾ ਕੁਝ ਅੱਜ ਬਹੁਤ ਵਧੀਆ ਰਿਹਾ ਬਾਬਾ ਜੀ ਦੀ ਕਿਰਪਾ ਨਾਲ। ਤੇ ਬਲੌਗ ਦਾ ਆਪਾਂ ਇੱਥੇ ਕਰਾਂਗੇ ਐਂਡ, ਚਾਹ ਪੀ ਕੇ, ਕਿਉਂਕਿ ਸਿਰ ਬਹੁਤ ਜ਼ਿਆਦਾ ਦੁਖੀ ਜਾਂਦਾ ਸੀਗਾ। ਤੇ ਲਾਈਕ, ਸ਼ੇਅਰ, ਕਮੈਂਟ ਤੁਸੀਂ ਜ਼ਰੂਰ ਕਰਨਾ ਤੇ ਬਲੌਗ ਦੱਸਣਾ ਵੀ ਕਿਵੇਂ ਲੱਗਿਆ। ਬਹੁਤ ਸੋਹਣਾ ਬਲੌਗ ਆ।
ਮੂਸੇ ਪਿੰਡ ਦੀ ਗੱਲ।
ਤੇ ਬਾਈ ਦੇ ਪਿੰਡ ਵੀ ਜਾ ਕੇ ਆਈ ਸੀ ਮੂਸੇ, ਤੇ ਸਾਰਿਆਂ ਨੇ ਜ਼ਰੂਰ ਦੇਖਣਾ ਬਲੌਗ ਵੀ ਕਿਵੇਂ ਲੱਗਿਆ ਤੁਹਾਨੂੰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। Thank you so much.